ਹਾਂਜੀ, ਕਿੱਦਾਂ ਦੋਸਤੋ? ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਦੱਸਾਂਗੇ ਆਪਣੇ ਵਲੌਗ ਰਾਹੀਂ ਆਪਣੇ ਦਿਨ ਦੀ ਰੁਟੀਨ। ਰੁਟੀਨ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਉੱਠ ਕੇ ਆਪਣੀ ਬੋਡੀ ਨੂੰ ਦੇਖ ਕੇ ਬਹੁਤ ਖੁਸ਼ ਹੋਏ। ਫਿਰ ਆਪਾਂ ਫਿਰ ਆਪਾਂ ਤੁਰ ਪਏ ਬਾਹਰ ਵੱਲ ਨੂੰ। ਬਾਹਰ ਦੀ ਧੁੱਪ ਦੇਖ ਕੇ ਆਪਣਾ ਮਨ ਹੋਰ ਹੀ ਖੁਸ਼ ਹੋਇਆ ਵੀ ਅੱਜ ਵਰਕਆਊਟ ਬਹੁਤ ਵਧੀਆ ਲੱਗੂਗਾ ਧੁੱਪ ਦੇ ਵਿੱਚ। ਫਿਰ ਆਪਾਂ ਕੀਤਾ ਬਰੱਸ਼। ਬਰੱਸ਼ ਕਰਕੇ ਫਿਰ ਆਪਾਂ ਪੋਜ ਬਣਾਏ। ਪੋਜ ਬਣਾ ਕੇ ਆਪਾਂ ਨੂੰ ਹੋਰ ਹੀ ਖੁਸ਼ੀ ਮਿਲੀ ਬੋਡੀ ਦੇਖ ਕੇ। ਫਿਰ ਆਪਾਂ ਧੁੱਪ ਦੇਖ ਕੇ ਆਪਣੇ ਬਣਾਏ ਕੁਝ ਡੌਲਿਆਂ ਦੇ ਪੋਜ। ਪੋਜ ਬਣਾ ਕੇ ਤੇ ਫਿਰ ਕਰ ਦੇਖ ਕੇ ਆਪਾਂ ਤੁਰ ਪਏ। ਮੰਮੀ ਨੂੰ ਕਿਹਾ ਵੀ ਓਟਸ ਬਣਾ ਦਿਓ। ਓਟਸ ਬਣਾਉਂਦੇ ਹੀ ਆਪਾਂ ਫਿਰ ਰਸੋਈ 'ਚ ਜਾ ਕੇ ਦੇਖਿਆ, ਮੰਮੀ ਓਟਸ ਬਣਾ ਰਹੇ ਸੀ। ਮੰਮੀ ਓਟਸ ਬਣਾ ਕੇ ਮੇਰੇ ਲਈ ਫਿਰ ਲੈ ਆਏ। ਫਿਰ ਮੰਮੀ ਓਟਸ ਬਣਾ ਕੇ ਮੇਰੇ ਲਈ ਬੈਡ ਮੇਰੇ ਲਈ ਬੈੱਡ 'ਤੇ ਲੈ ਆਏ। ਫਿਰ ਆਪਾਂ ਠੰਡੇ ਕਰਕੇ ਖਾਧੇ ਓਟਸ। ਓਟਸ ਖਾ ਫਿਰ ਆਪਾਂ ਤੁਰ ਪਏ ਗਰਾਊਂਡ ਵੱਲ ਨੂੰ। ਗਰਾਊਂਡ 'ਚ ਬਹਿ ਕੇ ਆਪਾਂ ਦਸ ਮਿੰਟ ਪਹਿਲਾਂ ਸੁੱਕੀ ਆਪਣੀ ਤਿੱਖੀ ਧੁੱਪ ਦਾ ਲਿਆ ਨਜ਼ਾਰਾ। ਫਿਰ ਸੋਚਿਆ ਕਿ ਵਰਕਆਊਟ ਕੀਤਾ ਜਾਵੇ, ਹੁਣ ਟਾਈਮ ਬਹੁਤ ਜ਼ਿਆਦਾ ਹੋ ਰਿਹਾ। ਵਰਕਆਊਟ 'ਚ ਪਹਿਲਾਂ ਕੀਤਾ ਆਪਾਂ ਲਾਏ ਆਪਾਂ ਸਭ ਤੋਂ ਪਹਿਲਾਂ ਛਪਾਟੇ ਅਤੇ ਕੁਝ ਦੇਸੀ ਐਕਸਰਸਾਈਜ਼ਾਂ। ਤਕਰੀਬਨ ਅੱਧਾ ਘੰਟਾ ਤੋਂ ਪੰਤਾਲੀ ਮਿੰਟ ਆਪਾਂ ਕੀਤੀ ਪ੍ਰੈਕਟਿਸ ਆਪਣੀ। ਮਿਹਨਤ ਲਾ ਕੇ ਆਪਾਂ ਪੂਰਾ ਵਰਕਆਊਟ ਆਪਣਾ ਕੰਪਲੀਟ ਕਰਕੇ ਫਿਰ ਆਪਣਾ ਕੁਝ ਬੋਡੀ ਦੇ ਬਣਾਏ ਪੋਜ। ਬੋਡੀ ਪੂਰੀ ਲਿਸ਼ਕਾਂ ਮਾਰ ਰਹੀ ਧੁੱਪ। ਫਿਰ ਆਪਾਂ ਤੁਰ ਪਏ ਆਪਣੇ ਘਰ ਵੱਲ ਨੂੰ। ਫਿਰ ਆਪਾਂ ਘਰੇ ਆ ਕੇ ਸਭ ਤੋਂ ਪਹਿਲਾਂ ਪ੍ਰੋਟੀਨ ਸ਼ੇਕ ਕਰਕੇ ਪ੍ਰੋਟੀਨ ਪੀਤਾ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਵੀ ਪ੍ਰੋਟੀਨ ਪੀਣਾ ਬਹੁਤ ਆਪਣੀ ਬੋਡੀ ਲਈ ਜ਼ਰੂਰੀ ਹੈ। ਪ੍ਰੋਟੀਨ ਤੋਂ ਬਾਅਦ ਆਪਾਂ ਕੁਝ ਟਾਈਮ ਆਪਣੀ ਬੋਡੀ ਨੂੰ ਰੈਸਟ ਦੇ ਕੇ ਖਾਧੀ ਆ ਰੋਟੀ। ਰੋਟੀ ਖਾ ਕੇ ਇਹ ਸੀਗਾ ਅੱਜ ਦਾ ਆਪਣਾ ਸੁਬਾਹ ਦਾ ਰੂਟੀਨ, ਜੋ ਕਿ ਆਪਾਂ ਆਪਾਂ ਚੰਗੀ ਤਰ੍ਹਾਂ ਆਪਾਂ ਵਲੋਗ 'ਚ ਦਿਖਾਇਆ ਵਾ। ਬਾਕੀ ਮੇਰੇ ਸਾਰੇ ਵੀਰ ਸਬਸਕ੍ਰਾਈਬ ਕਰ ਲਓ। Thank you, ਧੰਨਵਾਦ।